ਅ ਤਿਆਰੀ ਜਿਹੜੀ ਆ ਪਿਛਲੇ 3 ਮਹੀਨਿਆਂ ਤੋਂ ਲਗਾਤਾਰ ਚੱਲ ਰਹੀ ਆ ਵੱਖ-ਵੱਖ ਲੈਵਲਾਂ ਤੇ ਪਾਲ ਮਿਲ ਕਰਕੇ ਐਸ ਕੇਐਮ ਨੌਨ ਪੋਲੀਟিক্যাল ਔਰ ਕਿਸਾਨ ਮਜ਼ਦੂਰ ਮੋਰਚਾ ਜੋ ਪਹਿਲਾਂ ਉਤਰਪਾ ਦੇ 18 ਜਥੇਬੰਦੀਆਂ ਸੀਗੀਆਂ ਲਗਾਤਾਰ ਦਿੱਲੀ ਨੂੰ ਤਿਆਰੀ ਦੇ ਰਹੀਆਂ ਉਹ ਚੱਲ ਰਹੀਆਂ ਨੇ ਔਰ ਅੱਜ ਦੀ ਡੇਟ ਦੇ ਜਿਹੜੇ ਕਿਸਾਨਾਂ ਨੇ ਤਰਪਾਲਾਂ ਆਪਣੀਆਂ ਟਰਾਲੀਆਂ ਦੇ ਪਾਲੀਆਂ ਨੇ ਰਾਸ਼ਨ ਲੈ ਲਿਆ ਵਾ ਔਰ ਜਿਹੜੀ ਕੱਲ ਦੁਪਹਿਰ ਤੋਂ ਬਾਅਦ ਕੱਲੀ ਵੀ ਜਿਹੜਾ ਮੂਵ ਦਾ ਜਿਹੜਾ ਆਟ ਰਿਹਾ ਉਹ ਹਾਲਾਤਾਂ ਨੂੰ ਦੇਖਦੇ ਹੋਏ ਜਿਹੜਾ ਵਾ ਉਹ ਦਿੱਤਾ ਜਾ ਸਕਦਾ ਕਿਉਂਕਿ ਕੱਲ 12 ਤਰੀਕ ਦੀ ਮੀਟਿੰਗ ਆ ਲੇਕਿਨ ਜਿਹੜੇ ਕਿਸਾਨਾਂ ਚ ਇੰਨਾ ਜੋਸ਼ ਆ ਕਿ ਉਹ ਬਾਰਡਰ ਦੇ ਨੇੜੇ ਸਭ ਤੋਂ ਪਹਿਲਾਂ ਪਹੁੰਚਣਾ ਚਾਹੁੰਦੇ ਆ ਔਰ ਜਿਹੜੇ ਉਹ ਬੈਰੀਕੇਡ ਆ ਉਹਨਾਂ ਨੇ ਜਿਸ ਤਰ੍ਹਾਂ ਪਿਛਲੇ ਅਧੋਲਾਂ ਦੇ ਚ ਚੁੱਕ ਚੁੱਕੇ ਨਹਿਰ ਛੁੱਟਿਆ ਸੀ ਆ ਉਹ ਨਦੀ ਛੁੱਟਿਆ ਸੀਗਾ ਇਸ ਵਾਰ ਜਿਹੜਾ ਵਾ ਪੂਰਾ ਕੁਮੈਂਟ ਲੈ ਕੇ ਜੀਸੀਬੀਆਂ ਲੈ ਕੇ ਵੈਲਡਿੰਗ ਸੈੱਟ ਲੈ ਕੇ ਇਹ ਸਾਰਾ ਕੁਝ ਲੈ ਕੇ ਜਿਹੜਾ ਵਾ ਉਹ ਖੱਟਰ ਸਰਕਾਰ ਦੀ ਜਿਹੜੀ ਕੀਤੀ ਮਿਹਨਤ ਆ ਉਹਨੂੰ ਪਾਣੀ ਦੇ ਛੁੱਟਣ ਵਾਸਤੇ ਜਾਣਾ ਵਾ ਔਰ ਦਿੱਲੀ ਨੂੰ ਅੱਗੇ ਮਾਰਚ ਕਰਨਾ ਵਾ ਕਿੰਨੀਆਂ ਟ੍ਰੇਲੀ ਜਾ ਰਹੀਆਂ ਆ ਇਹ ਪੰਜਾਬ ਕਿਸਾਨ 50 ਤੋਂ 55 ਟਰਾਲੀਆਂ ਔਰ ਪਲੱਸ 20 ਤੋਂ 25 ਜੜੀਆਂ ਵਾ ਉਹ ਗੱਡੀਆਂ ਲੈ ਜਾਣਗੇ ਔਰ ਜਿਹੜੇ ਸਾਡੇ ਦੂਜੇ ਜਿਹੜੇ ਐਸਕੇਮ ਨੌਪਰਟੀਕਲ ਦੇ ਨੇ ਉਹ ਆਪਣੇ ਵੱਖ-ਵੱਖ ਜਿਹੜੇ ਰੂਟਾਂ ਥਾਣੀ ਜਿਹੜੇ ਆ ਉਹ ਰੂਟ ਵੰਡਦੇ ਨੇ ਸ਼ੰਭੂ ਬੈਰੀਅਰ ਖਨੋਰੀ ਪਾਤਣਾ ਔਰ ਮੰਡੀ ਡੱਬ ਵਾਲੀ ਤੇ ਜਿਹੜੇ ਜਿਹੜੇ ਜਨੇੜੇ ਪੈਂਦਾ ਵਾ ਉਸੇ ਰੂਟ ਤੇ ਜਿਹੜੇ ਆਪਾਂ ਲੋਕ ਜਿਹੜੇ ਆ ਉਹ ਮਾਰਕ ਕਰਾਂਗੇ ਉਹਨੂੰ ਕਿੱਦਾਂ ਵੇਚਦੇ ਨੇ ਦੇਖੋ ਜਦੋਂ ਲੋਕ ਸ਼ਕਤੀ ਚੱਲਦੀ ਆ ਨਾ ਉਹ ਦੇਖੇ ਸਰਕਾਰਾਂ ਹਵਾ ਚ ਉੱਡ ਜਾਂਦੀਆਂ ਨੇ ਪਿਛਲੀ ਵਾਰ ਵੀ ਉੱਡੀਆਂ ਪਿਛਲੀ ਵਾਰ ਖੱਟੜੀ ਦਾ ਬਿਆਨ ਸੀ ਕਿ ਮੈਂ ਇੱਕ ਬੰਦੇ ਨੂੰ ਅੰਦਰ ਨਹੀਂ ਲੰਘਣ ਦਊਗਾ ਔਰ ਰੋਕ ਨਹੀਂ ਸਕਿਆ ਔਰ ਅੱਜ ਵੀ ਜਿਹੜਾ ਵਾ ਲੋਕਾਂ ਨੇ ਜੋ ਕੰਦਾਂ ਕੱਢਣ ਡਿਆ ਤਾਂ ਲੋਕਾਂ ਨੇ ਉਹਦੇ ਪਲਾਨ ਹੁਣ ਤੋਂ ਬਣਾਉਣੇ ਸ਼ੁਰੂ ਕਰਤੇ ਆ ਸਾਡੇ ਨੌਜਵਾਨਾਂ ਨੇ ਕਿ ਇਹ ਅੜੀ ਕੰਦਾਂ ਨੂੰ ਕਿਤਨਾ ਟਰੈਕਟਰ ਟਰਾਲੀ ਪਾਰ ਕਰਾਉਣੀ ਆ ਇਹ ਸਾਰਾ ਕੁਝ ਜਿਹੜਾ ਵਾ ਜਾਂ ਦੂਜੇ ਰਸਤੇ ਜਿਹੜੇ ਸਾਡੇ ਹਰਿਆਣੇ ਦੇ ਸਾਥੀ ਨੇ ਉਹਨਾਂ ਨੇ ਆਲਟਰਨੇਟਿਵ ਰਸਤੇ ਬਣਾ ਰੱਖੇ ਆ ਲੇਕਿਨ ਸਾਡੀ ਕੋਸ਼ਿਸ਼ ਇਹ ਆ ਕਿ ਜਿਹੜਾ ਰਸਤਾ ਸਰਕਾਰ ਨੇ ਰੋਕਿਆ ਵਾ ਉਹੀ ਤੋੜ ਕੇ ਆਪਾਂ ਲੰਘਣਾ ਸਰਕਾਰ ਨੂੰ ਜਿਤਾਉਣਾ ਤੇ ਜਿੱਡੀ ਮਰਜ਼ੀ ਕੰਧ ਪਾਏ ਜਰਮਨ ਦੀ ਦੀਵਾਰ ਖੜੀ ਕਰ ਲਾ ਕਿਸਾਨਾਂ ਦੇ ਰੋਅ ਅਗੇ ਕੋਈ ਰੁਕਣ ਵਾਲੀ ਨਹੀਂ ਕੋਈ ਨਹੀਂ ਮੰਗਾ ਸਰਕਾਰ ਨੇ ਕਮਿਟਮੈਂਟ ਕੀਤੀ ਭਾਰਤ ਸਰਕਾਰ ਦੀ ਮੋਹਰ ਲਾ ਕੇ ਸਾਨੂੰ ਤਿੰਨ ਵਾਰੀ ਜਿਹੜਾ ਵਾ ਇਹ ਚੀਜ਼ਾਂ ਦਿੱਤੀਆਂ ਵੀ ਕਮਿਟਮੈਂਟ ਕੀਤੀ ਕਿ ਇਹ ਇਹ ਮੰਗਾ ਤੁਹਾਡੀਆਂ ਮੰਨ ਲੈਣੀਆਂ ਹੁਣ ਜਿਹੜੀ ਆਰਪਾ ਦੀ ਲੜਾਈ ਹੈ ਕਿ ਮੰਗਾ ਮੰਨਣ ਨੂੰ ਆਸ਼ਵਾਸ਼ਣ ਨਹੀਂ ਸਾਨੂੰ ਕੰਕਰੀਟ ਉੱਤੇ ਕਾਨੂੰਨ ਚਾਹੀਦਾ ਵਾ ਜੇ ਐਮਐਸਪੀ ਉੱਤੇ ਕਾਨੂੰਨ ਚਾਹੀਦਾ ਵਾ ਜੇ ਬਿਜਲੀ ਬਿੱਲ 2022 ਆ ਰੱਦ ਚਾਹੀਦਾ ਵਾ ਜੇ ਕਰਜ਼ਾ ਮੁਕਤੀ ਆ ਕਿਸਾਨਾਂ ਮਜ਼ਦੂਰਾਂ ਦੀ ਉਹ ਤੇ ਸਾਨੂੰ ਪੱਕਾ ਠੋਸ ਚਾਹੀਦਾ ਵਾ ਜੇ ਸਾਡਾ ਪੈਸਟੀਸਾਈਡ ਤਕਲੀ ਸਾਡੇ ਦਵਾਈਆਂ ਬੀਜ ਤਕਲੀ ਆਉਂਦੇ ਉਹ ਤੇ ਸਾਨੂੰ ਕੰਕਰੀਟ ਐਕਸ਼ਨ ਚਾਹੀਦਾ ਵਾ ਲਖੀਮਪੁਰ ਖੀਦੇ ਸ਼ਹੀਦਾਂ ਨੂੰ ਇਨਸਾਫ ਚਾਹੀਦਾ ਵਾ ਜ਼ਖਮੀਆਂ ਨੂੰ ਮੁਆਵਜ਼ਾ ਚਾਹੀਦਾ ਵਾ ਜਿੰਨੇ ਕੇਸ ਅੰਦੋਲਨ ਦੌਰਾਨ ਪਏ ਆ ਉਹ ਸਾਰੇ ਰੱਦ ਚਾਹੀਦੇ ਨੇ ਇਹ ਸਾਰੀਆਂ ਮੰਗਾਂ ਸੀ ਇਹ ਆਸ਼ਵਾਸ਼ਣ ਤੇ ਨਹੀਂ ਆਇਆ ਹਣਾ ਸਾਡੇ ਕੋਲ ਉਹ ਜਨਰਲ ਲਿਖਤੀ ਲਿਖਤੀ ਇਹ ਨਹੀਂ ਪਹਿਲਾਂ ਵੀ ਇਹ ਆਸ਼ਵਾਸ਼ਣ ਦਾ ਲਿਖਤੀ ਆ ਗਿਆ ਸਾਡੇ ਕੋਲ ਬਕਾਇਦਾ ਕਾਨੂੰਨ ਬਣ ਕੇ ਨਾ ਹੁਆ ਉਹਨਾਂ ਚਿਰ ਅਸੀਂ ਉਸ ਨੂੰ ਮੰਨਾਂਗੇ ਵੀ ਇਹ ਆਸ਼ਵਾਸ਼ਣ ਨਹੀਂ ਆ ਝੂਠਾ ਵਾ ਕੀ ਨਾ ਮੈਂ ਮਨਜੀਤ ਸਿੰਘ ਪਿੰਡ ਪਸੰਦਕੋਟ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਦਾ ਮੀਡੀਆ ਮੈਨੇਜਰ ਪੰਜਾਬ ਜਿਸ ਤਰ੍ਹਾਂ ਨਾ ਪਿਛਲੀ ਵਾਰੀ ਔਕੜਾਂ ਆਈਆਂ ਸੀਗੀਆਂ ਔਰ ਉਹਨਾਂ ਔਕੜਾਂ ਨੂੰ ਪਾਰ ਕੀਤਾ ਔਰ ਉਸ ਅੰਦੋਲਨ ਤੋਂ ਅਸੀਂ ਸਿੱਖਿਆ ਹੋਇਆ ਜੇ ਸਰਕਾਰ ਨੇ ਸਿੱਖਿਆ ਸਰਕਾਰ ਦੀ ਤਿਆਰੀ ਹੈ ਤਾਂ ਸਾਡੀ ਵੀ ਤਿਆਰੀ ਉਸ ਤੋਂ ਵੱਧ ਕੇ ਆ ਉਹ ਔਕੜਾਂ ਨਾ ਪਿਛਲੀ ਵਾਰੀ ਸਾਡੇ ਅੱਗੇ ਅੜ ਸਕੀਆਂ ਸੀ ਔਰ ਨਾ ਕਿਸਾਨਾਂ ਦੇ ਜੋਸ਼ ਅੱਗੇ ਐਰ ਕਾ ਅੜ ਸਕਣਗੀਆਂ ਸਾਡੇ ਨੌਜਵਾਨ ਕਿਸਾਨਾਂ ਨੇ ਸਾਡੇ ਨੌਜਵਾਨ ਬੱਚਿਆਂ ਨੇ ਉਸ ਦੀ ਵੀ ਤਿਆਰੀ ਕੀਤੀ ਹੋਈ ਆ ਔਰ ਉਸ ਉਸ ਔਕੜ ਨੂੰ ਪਾਰ ਕਰਨ ਤੇ ਸਾਨੂੰ ਕੋਈ ਮੁਸ਼ਕਲ ਨਹੀਂ ਆਏਗੀ ਅਸੀਂ ਮਿਹਨਤ ਕਾਸ਼ ਲੋਕ ਆ ਅਸੀਂ ਉਹੀ ਔਕੜਾਂ ਬਣਾਉਣ ਵਾਲੇ ਲੋਕ ਆ ਉਹ ਸਾਡੀ ਆ ਪੈਦਾ ਕੀਤੇ ਹੋਏ ਹੀ ਬੈਰੀਕੇਡ ਨੇ ਮਜ਼ਦੂਰਾਂ ਦੇ ਕਿਸਾਨਾਂ ਦੇ ਪੈਦਾ ਕੀਤੇ ਹੋਏ ਹੀ ਨੇ ਇਸ ਕਰਕੇ ਸਾਨੂੰ ਉਹਨਾਂ ਨੂੰ ਲਾਂਬੇ ਕਰਨ ਚ ਕੋਈ ਔਕੜ ਨਹੀਂ ਆਈ ਇੱਥੇ ਟੈਂਕੀਆਂ ਵੀ ਫੁੱਲ ਕਰ ਲੀਆਂ ਨੇ ਤੇ ਡਰਮ ਵੀ ਵਿੱਚ ਰੱਖ ਲਏ ਨੇ ਇਹ ਜਿਹੜੀਆਂ ਨੇ ਸਰਕਾਰ ਦੀ ਬਹੁਤ ਖਲਾਠ ਦਾ ਨਤੀਜਾ ਸਰਕਾਰ ਆਪਣੀ ਹਾਰ ਮੰਨ ਚੁੱਕੀ ਆ ਇਹ ਸਰਕਾਰ ਦੀ ਹਾਰ ਦਾ ਰਿਜ਼ਲਟ ਆ ਕਿ ਉਹਨਾਂ ਨੇ ਇਹੋ ਜਿਹੀਆਂ ਕੋਝੀਆਂ ਹਰਕਤਾਂ ਦੇ ਉੱਤਰ ਆਈ ਆ ਸਾਨੂੰ ਸਾਡੇ ਕੋਲ ਉਸ ਦੇ ਇੰਤਜ਼ਾਮ ਹੈਗੇ ਨੇ ਅਸੀਂ ਉਸ ਦੇ ਅਲਟਰਨੇਟ ਕਰ ਲਏ ਨੇ ਸਾਡੀਆਂ ਟਰਾਲੀਆਂ ਦੇ ਵਿੱਚ ਡਰਮ ਤੇਲ ਦੇ ਵੀ ਪਏ ਨੇ ਟੈਂਕੀਆਂ ਵੀ ਖੋਲ੍ਹ। ਜੀ। ਮੈਂ ਮੁਖ्तार ਸਿੰਘ ਉਗਰੇਵਾਲ ਪੰਜਾਬ ਕਿਸਾਨ ਨਜੋਜ ਯੂਨੀਅਨ ਫੋਰਸ ਕਮੇਟੀ ਮੈਂਬਰ ਪੰਜਾਬ। ਇਹ ਐਲਾਨ ਜਿਹੜਾ ਵਾ ਇਹ ਮਜਬੂਰੀ ਆ। ਜੀ। ਐਲਾਨ ਸਾਡੀ ਮਜਬੂਰੀ ਆ। ਕਿਉਂਕਿ ਮੈਂ ਅੱਗੇ ਕਈ ਵਾਰ ਕਿਹਾ ਵਾ ਜਿਹੜਾ ਪ੍ਰਾਈਮ ਮਿਨਿਸਟਰ ਹੁੰਦਾ ਨਾ ਇਹ ਪਰਜਾ ਦਾ ਪਿਤਾ ਹੁੰਦਾ। ਤੇ ਜੇ ਪਰਜਾ ਦਾ ਪਿਤਾ ਇੱਕ ਪਿਤਾ ਹੀ ਆਪਣੇ ਬੱਚਿਆਂ ਨਾਲ ਵਾਅਦੇ ਕਰਕੇ ਮੁੱਕਰ ਜਾਊਗਾ ਤੇ ਫਿਰ ਉਹਨਾਂ ਦੀ ਰਾਖੀ ਆਪਣੀ ਪਰਜਾ ਦੀ ਰਾਖੀ ਕੌਣ ਕਰੂਗਾ ਇਹ ਮੰਗਾ ਦਿੱਲੀ ਸਾਰੀਆਂ ਮੰਨੀਆਂ ਨੇ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਪ੍ਰੂਪ ਤੇ ਸਤਕਾਰਯੋਗ ਨਰਿੰਦਰ ਮੋਦੀ ਨੇ ਇਹ ਮੰਗਾ ਸਾਰੀਆਂ ਮੰਨ ਲਈਆਂ ਸੀਗੀਆਂ ਪਰ ਉਹਨਾਂ ਨੂੰ ਲਾਗੂ ਕਰਨ ਦੀ ਬਜਾਏ ਚੋਰ ਮੋਰੀ ਦਰਵਾਜ਼ੇ ਥਾਣੀ ਦੁਬਾਰਾ ਫੇਰ ਉਹਨਾਂ ਨੂੰ ਮੁੱਕਰ ਕੇ ਉਹਨਾਂ ਨੂੰ ਦੁਬਾਰਾ ਫੇਰ ਮਲਪਬਲੇ ਲਾਗੂ ਕੀਤਾ ਜਾ ਰਿਹਾ ਵਾ ਜਿਵੇਂ ਕਿ ਮੰਗੀਆਂ ਹੋਈਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਵਾ ਉਹਨਾਂ ਨੂੰ ਲਾਗੂ ਨਹੀਂ ਕੀਤਾ ਦੁਬਾਰਾ ਲੋਕਾਂ ਉੱਤੇ ਫੇਰ ਲੱਦਿਆ ਜਾ ਰਿਹਾ